ਕੌਣ ਲਿਆਵੇ ਗੋਭੀ ਤੇ ਕੌਣ ਲਿਆਵੇ ਬੜੀਆਂ, ਕੌਣ ਲਿਆਵੇ ਗੋਭੀ ਤੇ ਕੌਣ ਲਿਆਵੇ ਬੜੀਆਂ, ਕੌਣ ਲਿਆਵੇ ਜੀ ਮਟਰ ਦੀਆਂ ਫਲੀਆਂ, ਕੌਣ ਲਿਆਵੇ ਜੀ ਮਟਰ ਦੀਆਂ ਫਲੀਆਂ। ਜੇਠ ਲਿਆਵੇ ਗੋਭੀ, ਦਿਓਰ ਲਿਆਵੇ ਬੜੀਆਂ, ਜੇਠ ਲਿਆਵੇ ਗੋਭੀ ਤੇ ਦਿਓਰ ਲਿਆਵੇ ਬੜੀਆਂ, ਆਪ ਲਿਆਵੇ ਜੀ ਮਟਰ ਦੀਆਂ ਫਲੀਆਂ, ਆਪ ਲਿਆਵੇ ਜੀ ਮਟਰ ਦੀਆਂ ਫਲੀਆਂ। ਕੌਣ ਬਣਾਵੇ ਗੋਭੀ ਤੇ ਕੌਣ ਬਣਾਵੇ ਵੜੀਆਂ, ਕੌਣ ਬਣਾਵੇ ਗੋਭੀ ਤੇ ਕੌਣ ਬਣਾਵੇ ਵੜੀਆਂ, ਕੌਣ ਬਣਾਵੇ ਜੀ ਮਟਰ ਦੀਆਂ ਫਲੀਆਂ, ਕੌਣ ਬਣਾਵੇ ਜੀ ਮਟਰ ਦੀਆਂ ਫਲੀਆਂ। ਜਠਾਣੀ ਬਣਾਵੇ ਗੋਭੀ, ਦਰਾਣੀ ਬਣਾਵੇ ਵੜੀਆਂ, ਜਠਾਣੀ ਬਣਾਵੇ ਗੋਭੀ, ਦਰਾਣੀ ਬਣਾਵੇ ਵੜੀਆਂ, ਮੈਂ ਬਣਾਵਾਂ ਜੀ ਮਟਰ ਦੀਆਂ ਫਲੀਆਂ, ਮੈਂ ਆਪ ਬਣਾਵਾਂ ਜੀ ਮਟਰ ਦੀਆਂ ਫਲੀਆਂ। ਕੈਸੀ ਬਣੀ ਗੋਭੀ ਤੇ ਕੈਸੀ ਬਣੀ ਵੜੀਆਂ, ਕੈਸੀ ਬਣੀ ਗੋਭੀ ਤੇ ਕੈਸੀ ਬਣੀ ਵੜੀਆਂ, ਕੈਸੀ ਬਣੀ ਜੀ ਮਟਰ ਦੀਆਂ ਫਲੀਆਂ, ਕੈਸੀ ਬਣੀ ਜੀ ਮਟਰ ਦੀਆਂ ਫਲੀਆਂ। ਕੌੜੀ ਬਣੀ ਗੋਭੀ ਤੇ ਕੌੜੀ ਬਣੀ ਵੜੀਆਂ, ਕੌੜੀ ਬਣੀ ਗੋਭੀ ਤੇ ਕੌੜੀ ਬਣੀ ਵੜੀਆਂ, ਚਟਪਟੀਆਂ ਮਟਰ ਦੀਆਂ ਫਲੀਆਂ, ਚਟਪਟੀਆਂ ਜੀ ਮਟਰ ਦੀਆਂ ਫਲੀਆਂ, ਚਟਪਟੀਆਂ ਜੀ ਮਟਰ ਦੀਆਂ ਫਲੀਆਂ।